ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ।
ਲੈ ਕੇ ਅੱਜ ਰੋਸ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਇਲਾਕਾ ਜਲਾਲਾਬਾਦ ਦੇ ਸ਼ਹਿਰ ਦੇ ਤੇ ਇਲਾਕੇ ਦੇ ਲੋਕਾਂ ਵੱਲੋਂ ਇਕੱਠਿਆਂ ਹੋ ਕੇ ਪਹਿਲਗਾਮ ਜੰਮੂ ਕਸ਼ਮੀਰ ਦੇ ਇਲਾਕੇ 'ਚ ਸਤਾਈ ਜਣਿਆਂ ਨੂੰ, ਨਿਹੱਥਿਆਂ ਨੂੰ, ਬੇਕਸੂਰਾਂ ਨੂੰ, ਨਵੇਂ ਵਿਆਹੇ ਜੋੜਿਆਂ ਨੂੰ ਗੋਲੀ ਦਾ ਸ਼ਿਕਾਰ ਬਣਾਇਆ ਗਿਆ। ਕਿੱਡੀ ਮਾੜੀ ਗੱਲ ਹੈ। ਜਿਹੜੇ ਉਹਨਾਂ 'ਚ ਛੇ ਜੋੜੇ ਦਾ ਹਾਲੇ ਨਵਾਂ ਨਵਾਂ ਵਿਆਹ ਹੋਇਆ ਸੀ, ਇੱਥੋਂ ਤੱਕ ਕਿ ਮੁਸਲਮਾਨ ਨੂੰ ਨਹੀਂ ਬਖਸ਼ਿਆ ਗਿਆ ਕਿ ਘੋੜਾ ਚਲਾਉਣ ਵਾਲਾ ਜਿਹੜਾ ਸੀ ਮੁਸਲਮਾਨ, ਉਹ ਮਿੰਨਤਾਂ ਕਰਦਾ ਰਿਹਾ ਵੀ ਇਹਨੂੰ ਛੱਡ ਦਿਓ, ਉਹਨੂੰ ਵੀ ਮਾਰਤਾ। ਸੌ ਰੁਪਈਆ ਦਿਹਾੜੀ ਲੈਂਦਾ, ਨਿੱਕਾ ਜਿਹਾ ਉਹਦਾ ਬੱਚਾ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਜੇ ਆਉਣ ਵਾਲੇ ਸਮੇਂ ਵਿੱਚ ਕੋਈ ਕੋਈ ਹੋਰ ਵੀ ਕੋਈ ਦੇਸ਼ ਵੱਲੋਂ ਕੋਈ ਵੱਡਾ ਸਟੈਪ ਲਿਆ ਜਾਂਦਾ ਤਾਂ ਸਾਰੇ ਇਕਮੁੱਠ ਹੋ ਕੇ ਤੇ ਅਸੀਂ ਮੁਕਾਬਲਾ ਕਰਾਂਗੇ। ਹੱਥਾਂ ਬਾਝ ਕਿਨਾਰਿਆਂ ਤੇ ਵੈਰੀ ਮਿੱਤ ਨਾ ਹੋਏ, ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗੁਆਂਢ ਨਾ ਹੋਵੇ। ਚੰਦਰੇ ਗੁਆਂਢੀ ਪਾਕਿਸਤਾਨ ਨਾਲ ਵਾਹ ਪੈ ਗਿਆ, ਨਾ ਉਹ ਆਪ ਆਰਾਮ ਨਾਲ ਬਹਿੰਦਾ ਤੇ ਨਾ ਸਾਨੂੰ ਆਰਾਮ ਨਾਲ ਬਹਿ। ਬਾਕੀ ਇਸ ਵਾਰੀ ਹੁਣ ਇੱਕ ਇਕੜੀ ਹੋਣ ਵਾਲੀ ਜੇ, ਉੱਨੀ ਦੀ ਥਾਂ ਤੇ ਇੱਕੀ ਦਾ ਸ਼ਗਨ ਪਾਵਾਂਗੇ। ਇਨਕਲਾਬ।
ਜਿਹੜਾ ਇਹ ਘਟਨਾ ਘਟੀ, ਇਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ?
ਦੇਖੋ ਜੀ, ਜੋ ਮੈਸਕਰ ਬਾਈ ਤਰੀਕ ਨੂੰ ਪਹਿਲਗਾਮ ਵਿੱਚ ਹੋਇਆ ਹੈ, ਉਹਦੇ ਨਾਲ ਜੋ ਉਹ ਸਾਡੇ ਜਿਹੜਾ ਗੁਆਂਢੀ ਮੁਲਕ ਹੈ ਪਾਕਿਸਤਾਨ, ਜਿਸ ਤਰ੍ਹਾਂ ਸ਼ਰਮਾ ਜੀ ਗੱਲ ਕਰ ਰਹੇ ਸੀ, ਕਿਉਂਕਿ ਉਹਨਾਂ ਨੇ ਸਾਡੀ ਜਿਹੜੀ ਏਕਤਾ ਔਰ ਅਖੰਡਤਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਹਿੰਦੁਸਤਾਨ ਦੇ ਲੋਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣਾ ਚਾਹਨਾ, ਕਿਉਂਕਿ ਸਾਰਾ ਹਿੰਦੁਸਤਾਨ, ਚਾਹੇ ਸਾਡੇ ਮੁਸਲਮ ਭਾਈ ਨੇ ਸਾਡੇ, ਚਾਹੇ ਕ੍ਰਿਸਚਨ ਭਾਈ ਨੇ, ਚਾਹੇ ਹਿੰਦੂ, ਚਾਹੇ ਸਿੱਖ ਔਰ ਚਾਹੇ ਈਸਾਈ ਨੇ, ਇਹ ਸਾਰੇ ਰਲ ਕੇ ਖੜੇ ਹੋਏ ਨੇ ਜੋ ਉੱਥੇ ਮੈਸਕਰ ਹੋਇਆ ਉਹਦੇ ਉਲਟ ਲੜਨ ਦੇ ਵਾਸਤੇ। ਔਰ ਸਾਡੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਕਿਉਂਕਿ ਜੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਔਰ ਹਿੰਦੁਸਤਾਨ ਦੇ ਜੋ ਸਾਡੇ ਡਿਫੈਂਸ ਮਿਨਿਸਟਰ ਨੇ, ਉਹਨਾਂ ਨੇ ਮੀਟਿੰਗ ਕੀਤੀ, ਸਾਰਿਆਂ ਨੇ ਕੋਆਪਰੇਟ ਵੀ ਕੀਤਾ ਔਰ ਸਾਰਿਆਂ ਨੇ ਕਿਹਾ ਕਿ ਤੁਸੀਂ ਕੋਈ ਵੀ ਸਟੈਪ ਲਓ, ਸਾਰਾ ਹਿੰਦੁਸਤਾਨ ਤੁਹਾਡੇ ਨਾਲ ਹੈ। ਔਰ ਸਾਨੂੰ ਇਹ ਪੂਰਨ ਉਮੀਦ ਹੈ ਕਿ ਹਿੰਦੁਸਤਾਨ ਜਿਸ ਲੈਵਲ ਤੇ ਜਿਹੜਾ ਸਟੈਪ ਉਠਾ ਰਿਹਾ ਹੈ ਔਰ ਸਾਰੀਆਂ ਪਾਰਟੀਆਂ ਉਹਨਾਂ ਦੇ ਨਾਲ ਖੜੀਆਂ ਨੇ, ਇਹੋ ਜਿਹਾ ਸਟੈਪ ਉਠਾਏਗਾ ਕਿ ਅਗਾਂਹ ਤੋਂ ਜੋ ਸਾਡਾ ਗੁਆਂਢੀ ਮੁਲਕ ਹੈ ਜਿਹੜਾ ਹਮੇਸ਼ਾ ਸਾਜ਼ਿਸ਼ਾਂ ਰਚਦਾ ਰਹਿੰਦਾ ਹੈ, ਉਹ ਅਗਾਂਹ ਕਦੇ ਹਿੰਮਤ ਨਹੀਂ ਕਰੇਗਾ ਹਿੰਦੁਸਤਾਨ ਦੇ ਵੱਲ ਤੱਕ ਕੇ ਹਿੰਦੁਸਤਾਨ ਦੇ ਵੱਲ ਜਿਹੜੀ ਮਾੜੀ ਨਜ਼ਰ ਦੇ ਨਾਲ ਦੇਖ ਵੀ ਸਕੇ। ਔਰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਜਿਹੜੇ ਛੱਬੀ ਆਦਮੀ, ਜਿਹੜੇ ਨੌਜਵਾਨ ਜਿਹੜੇ ਚਲੇ ਗਏ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀ, ਉਹਨਾਂ ਨੂੰ ਮੈਂ ਆਪਣੇ ਵੱਲੋਂ ਜਿਹੜੀ ਸ਼ਰਧਾਂਜਲੀ ਵੀ ਦਿੰਦਾ ਤੇ ਨਾਲ ਇਹ ਵੀ ਉਮੀਦ ਕਰਨਾ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਤੇ ਜਿਹੜੀ ਮੈਸਕਰ ਜਿਹੜੀ ਉਹਨਾਂ ਨੂੰ ਮਾਰ ਗਿਆ, ਉਹਨਾਂ ਲੋਕਾਂ ਨੂੰ ਜਿਹੜੀ ਉਹਨਾਂ ਦੀ ਗੋਲੀ ਦੇ ਨਾਲ ਗੋਲੀ ਦਾ ਹੀ ਜਵਾਬ ਦੇਣਾ ਚਾਹੀਦਾ ਔਰ ਗੋਲੀ ਦੇ ਨਾਲ ਹੀ ਉਹਨਾਂ ਨੂੰ ਮਾਰਨਾ ਚਾਹੀਦਾ, ਤਾਂ ਜੋ ਕਿ ਅੱਗੇ ਤੋਂ ਇਹੋ ਜਿਹੀ ਘਟਨਾਵਾਂ ਬੰਦ ਹੋ ਜਾਣ।
ਮੁਸਲਮ ਭਾਈਚਾਰੇ ਲਈ ਕਹਿ ਦੇਣਾ ਚਾਹੁੰਦੇ ਆ, ਮਿਨੋਰਟੀ ਦੇ ਵਿੱਚ ਨਾ ਸਮਝਣ।
ਤੁਸੀਂ ਇਹ ਦੇਖ ਲਿਆ ਹੈ ਕਿ ਇਹ ਜਿਹੜਾ ਉਦਮ ਹੈ ਸਾਡੀਆਂ ਸਿੱਖ ਜਥੇਬੰਦੀਆਂ ਦਾ, ਜਲਾਲਾਬਾਦ ਦੀਆਂ, ਉਹਨਾਂ ਨੂੰ ਸਲਾਮ ਕਰਨਾ ਬਣਦਾ ਹੈ। ਇਹ ਸਿੱਖ ਜਥੇਬੰਦੀਆਂ ਨੇ ਉਦਮ ਕਰਦਿਆਂ, ਈਸਾਈ ਭਾਈਚਾਰੇ ਨੇ ਉਦਮ ਕਰਦਿਆਂ ਜਿਹੜਾ ਇੱਕ ਮੈਸੇਜ ਦਿੱਤਾ ਹੈ, ਜਲਾਲਾਬਾਦ ਦਾ ਮੈਸੇਜ ਇਹ ਪੂਰੇ ਪੰਜਾਬ ਲਈ ਮੈਸੇਜ ਹੈ, ਪੂਰੇ ਦੇਸ਼ ਲਈ ਮੈਸੇਜ ਹੈ। ਜਿਹੜੇ ਇੱਥੇ ਕੱਟੜਤਾ ਫੈਲਾ ਰਹੇ ਨੇ, ਮੈਂ ਇੱਕ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੇਕਰ ਅਸੀਂ ਭਾਈਚਾਰਕ ਸਾਂਝ ਨਾਲ ਅੱਜ ਤੁਰੇ ਹਾਂ, ਜਿਹੜਾ IT cell ਕੰਮ ਕਰ ਰਿਹਾ, ਗੋਦੀ ਮੀਡੀਆ ਕੰਮ ਕਰ ਰਿਹਾ, ਉਹਦਾ ਜਵਾਬ ਦੇਣ ਵਾਸਤੇ ਵੀ ਸਾਨੂੰ ਜ਼ਰੂਰ ਜਿਹੜਾ ਐਕਟਿਵ ਹੋਣਾ ਚਾਹੀਦਾ ਹੈ। ਚਾਹੇ ਉਹ ਜਿਹੜੀ ਵੀ ਟੀਮ ਕੰਮ ਕਰ ਰਹੀ ਹੋਵੇ, ਚਾਹੇ ਏਜੰਸੀਆਂ ਦੀ ਟੀਮ ਕਰ ਰਹੀ ਹੈ, ਕਿਸੇ ਸਰਕਾਰ ਦੀ ਕੰਮ ਕਰ ਰਹੀ ਹੈ, ਜਿਹੜੇ ਬਦਨਾਮ ਕਰ ਰਹੇ ਨੇ, ਮੁਸਲਮ ਭਾਈਚਾਰੇ ਨੂੰ ਬਦਨਾਮ ਕਰਦੇ ਹੋਣ, ਮਿਨੋਰਟੀ ਨੂੰ ਬਦਨਾਮ ਕਰਦੇ ਹੋਣ, ਸਾਨੂੰ ਜਿਹੜਾ ਹੈਗਾ ਇਹ ਪਰਦਾਫਾਸ਼ ਕਰਨ ਵਾਸਤੇ ਆਪਣੀ ਸੋਚ, ਆਪਣੀ ਅਕਲ, ਆਪਣੀ ਸੂਝ ਦੇ ਨਾਲ ਜ਼ਰੂਰ ਜਵਾਬ ਦੇਣਾ ਚਾਹੀਦਾ ਹੈ। ਅੰਤ ਦੇ ਵਿੱਚ ਫਿਰ ਮੈਂ ਅੱਜ ਦੇ ਸ਼ਾਂਤੀ ਮਾਰਚ ਦੇ ਵਿੱਚ ਸਾਰੇ ਭਾਈਚਾਰਕ ਸਾਂਝ ਨੂੰ ਸਲਾਮ ਕਰਦਾ। ਬਹੁਤ ਬਹੁਤ ਧੰਨਵਾਦ।
ਸਾਰੇ ਭਾਈਚਾਰੇ ਨੂੰ ਅੱਜ ਮੈਂ ਸਲਾਮ ਕਰਦਾ ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਪਹਿਲਗਾਮ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਹਿੰਦੂ ਭਰਾਵਾਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹਦੀ ਪੁਰਜੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਤੇ ਮੈਂ ਜਿਹੜਾ ਇੱਕ ਸਾਡਾ ਨੌਜਵਾਨ ਮੁਸਲਮ ਭਾਈਚਾਰੇ ਦਾ ਉਹਨਾਂ ਭਰਾਵਾਂ ਨੂੰ ਬਚਾਉਣ ਵਾਸਤੇ ਜਿਹਨੇ ਆਪਣੀ ਜਾਨ ਗਵਾਈ, ਉਹਦੀ ਕੁਰਬਾਨੀ ਨੂੰ ਵੀ ਸਲਾਮ ਕਰਦਾ। ਅੱਜ ਮੇਰੇ ਸਾਰੇ ਸਾਥੀਆਂ ਨੇ ਇੱਥੇ ਤੁਹਾਨੂੰ ਬੋਲ ਕੇ ਦੱਸਿਆ ਕਿ ਅੱਜ ਸਾਨੂੰ ਦੋ ਚੀਜ਼ਾਂ ਦੀ ਬਹੁਤ ਵੱਡੀ ਲੋੜ ਹੈ। ਸਭ ਤੋਂ ਵੱਡੀ ਲੋੜ ਇਹ ਹੈ ਕਿ ਅੱਜ ਸੈਂਟਰ ਦੀ ਸਰਕਾਰ ਨੂੰ ਜਿਹੜਾ ਦੁਸ਼ਮਣ ਵਾਰ-ਵਾਰ ਸਾਡੀ ਹੈਸੀਅਤ ਨੂੰ, ਸਾਡੀ ਤਾਕਤ ਨੂੰ ਵੰਗਾਰ ਰਿਹਾ, ਲਲਕਾਰ ਰਿਹਾ, ਅੱਜ ਉਹਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ ਹੈ। ਉਹਦੀ ਕੀਮਤ ਅੱਜ ਪਾਕਿਸਤਾਨ ਨੂੰ ਚੁਕਾਉਣੀ ਚਾਹੀਦੀ ਹੈ, ਉਹ ਸਾਡੀ ਸੈਂਟਰ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਤੇ ਦੂਸਰੀ ਬੇਨਤੀ ਮੈਂ ਇਹ ਕਰਦਾ ਕਿ ਜਿਹੜੀਆਂ ਕੁਝ ਕੋਝੀਆਂ ਚਾਲਾਂ ਇੱਥੇ ਭਾਈਚਾਰਕ ਨੂੰ ਵੰਡਣ ਵਾਸਤੇ ਕੀਤੀਆਂ ਜਾ ਰਹੀਆਂ, ਅੱਜ ਅਸੀਂ ਸਾਰੇ ਭਾਈਚਾਰੇ ਨੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਇੱਕ ਮਤ ਹੋ ਕੇ, ਇਕੱਠੇ ਹੋ ਕੇ, ਇੱਕ ਜਾਨ ਹੋ ਕੇ ਆਪਾਂ ਇਸ ਲੜਾਈ ਨੂੰ ਲੜਨਾ ਹੈ। ਔਰ ਸਾਡਾ ਜਿਹੜਾ ਦੁਸ਼ਮਣ ਸਾਜ਼ਿਸ਼ ਰਚ ਰਿਹਾ ਹੈ ਸਾਡੇ ਭਰਾਵਾਂ ਦੇ ਵਿੱਚ ਪਾੜਾ ਪਾਉਣ ਦੇ ਲਈ, ਉਹਦੇ ਨਾਲ ਆਪਾਂ ਇਕਮੁੱਠ ਹੋ ਕੇ ਲੜਾਈ ਲੜਨੀ ਹੈ। ਔਰ ਜਿਹੜੀਆਂ ਤਾਕਤਾਂ ਚਾਹੇ ਉਹ ਸਾਡੇ ਦੇਸ਼ 'ਚ ਕਿਤੇ ਬੈਠੀਆਂ ਤੇ ਚਾਹੇ ਵਿਦੇਸ਼ 'ਚ ਬੈਠੀਆਂ, ਸਾਡੇ ਦੇਸ਼ ਦੇ ਵੱਲ ਇੱਕ ਮਾੜੀ ਨਜ਼ਰ ਦੇ ਨਾਲ ਦੇਖ ਰਹੀਆਂ, ਉਹਨਾਂ ਸਾਰੀਆਂ ਤਾਕਤਾਂ ਨੂੰ ਆਪਾਂ ਮੂੰਹ ਤੋੜਵਾ ਜਵਾਬ ਦੇਣਾ। ਇਹਨਾਂ ਸ਼ਬਦਾਂ ਦੇ ਨਾਲ ਹੀ ਅੱਜ ਮੈਂ ਸਾਰੇ ਭਾਈਚਾਰਕ ਲੀਡਰਾਂ ਦਾ, ਸਾਰੇ ਜਥੇਬੰਦੀਆਂ ਦਾ, ਰਾਜਨੀਤਿਕ ਪਾਰਟੀਆਂ ਦਾ, ਸਮਾਜਿਕ ਜਥੇਬੰਦੀਆਂ ਦਾ, ਸਾਰਿਆਂ ਦਾ ਇਸ ਰੋਸ ਮਾਰਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਉਹਦੇ ਹੱਕ ਵਿੱਚ, ਸਾਡੇ ਹੱਕ ਵਿੱਚ ਖੜਨ ਵਾਸਤੇ ਸਾਡਾ ਵਪਾਰ ਮੰਡਲ ਤੇ ਸਾਡੇ ਸਮੂਹ ਜਥੇਬੰਦੀਆਂ ਜਿੰਨੇ ਵੀ ਜਿੰਨੀਆਂ ਵੀ ਨੇ, ਜਿੰਨੇ ਵੀ ਭਾਈਚਾਰੇ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਖਾਸ ਕਰਕੇ ਮੈਂ ਸਰਕਾਰ ਨੂੰ ਜੰਮੂ ਕਸ਼ਮੀਰ ਦੀ ਨੂੰ ਅਪੀਲ ਕਰਦਾ, ਜਿਨ੍ਹਾਂ ਨੇ ਇਹ ਘਿਨਾਉਣਾ ਕੰਮ ਕੀਤਾ ਹੈ ਉਹਨਾਂ ਨੂੰ ਸਰੇਆਮ ਲਾਲ ਚੌਂਕ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ। ਤੇ ਸੈਂਟਰ ਦੀ ਸਰਕਾਰ ਨੂੰ ਵੀ ਮੰਗ ਕਰਦਾ ਵੀ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜ ਕੇ ਸਰੇਆਮ ਫਾਂਸੀ ਦਿੱਤੀ ਜਾਵੇ। ਧੰਨਵਾਦ ਜੀ ਸਾਰਿਆਂ ਦਾ।
ਪਹਿਲਾਂ ਤਾਂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਦੀ ਜੋ ਹੱਤਿਆ ਕੀਤੀ ਗਈ ਹੈ, ਉਹਨਾਂ ਸਾਰੇ ਹੀ ਸਤਾਈ ਦੇ ਸਤਾਈ ਲੋਕਾਂ ਨੂੰ ਅਸੀਂ ਸੱਚੀ ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਅੱਜ ਜਲਾਲਾਬਾਦ ਦੇ ਵਿੱਚ ਜੋ ਕੈਂਡਲ ਮਾਰਚ ਕੱਢਿਆ ਗਿਆ, ਰੋਸ ਮਾਰਚ ਕੱਢਿਆ ਗਿਆ, ਉਹ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਾਰਾ ਸਮਾਜ ਸਾਡਾ ਇਕੱਠਾ ਹੈ, ਹਿੰਦੂ, ਸਿੱਖ, ਮੁਸਲਮ, ਈਸਾਈ ਸਭ ਹਮ ਭਾਈ ਭਾਈ। ਕੋਈ ਵੀ ਸਾਡੇ 'ਚ ਤੋੜਨ ਦੀ ਕੋਸ਼ਿਸ਼ ਨਾ ਕਰੇ, ਅਸੀਂ ਇਕੱਠੇ ਹਾਂ ਔਰ ਜੇ ਕੋਈ ਕੋਸ਼ਿਸ਼ ਕਰੇਗਾ ਤਾਂ ਅਸੀਂ ਉਹਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿਆਂਗੇ।
ਕੈਂਡਲ ਮਾਰਚ ਕੱਢਿਆ ਗਿਆ ਹੈ। ਇਹ ਪੁਲਵਾਮਾ ਦੇ ਹਮਲੇ ਦੇ ਸਬੰਧ ਵਿੱਚ ਕੱਢਿਆ ਗਿਆ, ਜਿੱਥੇ ਨਿਹੱਥੇ ਲੋਕਾਂ ਨੂੰ ਗੋ- ਕੁਝ ਦਰਿੰਦਿਆਂ ਨੇ ਗੋਲੀ ਮਾਰ ਦਿੱਤੀ ਸੀ। ਉਸ ਗੋਲੀ ਕਾਂਡ ਤੋਂ ਬਾਅਦ ਕੁਝ ਅਮ- ਸ਼ਰਾਰਤੀ ਅਨਸਰਾਂ ਨੇ ਇੱਕ ਚੀਜ਼ ਫੈਲਾਈ ਕਿ ਇੱਕ ਧਰਮ ਨੂੰ ਟਾਰਗੇਟ ਕੀਤਾ। ਇਹ ਉਹਦੇ ਸਬੰਧ ਵਿੱਚ ਸਾਰਾ ਸਮੂਹ ਧਾਰਮਿਕ ਜਥੇਬੰਦੀਆਂ ਨੇ, ਸਮੂਹ ਮੇਰੇ ਵੀਰਾਂ ਨੇ ਰਲ ਕੇ ਇਹ ਇੱਕ ਮਾਰਚ ਕੱਢਿਆ ਤੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਪੰਜਾਬ ਦੀ ਧਰਤੀ ਤੇ ਸਾਰੇ ਧਰਮ ਸਾਂਝੇ ਨੇ, ਇੱਥੇ ਧਰਮ 'ਚ ਕੋਈ ਵਿਤਕਰਾ ਨਹੀਂ, ਸਾਰੇ ਧਰਮ ਹਮੇਸ਼ਾ ਸਾਂਝੇ ਰਹਿਣਗੇ। ਅਗਰ ਕੋਈ ਕਿਸੇ ਨੇ ਕੋਈ ਕਤਲ ਕੀਤਾ ਜਾਂ ਕਿਸੇ ਨੇ ਮਾਰਿਆ, ਉਹ ਕਿਸੇ ਧਰਮ 'ਚ ਹੀ ਹੋ ਸਕਦਾ ਹੈ। ਪਲੀਜ਼ ਮੇਰੀ ਬੇਨਤੀ ਹੈ ਸਰਕਾਰਾਂ ਨੂੰ, ਕਿਸੇ ਧਰਮ ਨੂੰ ਟਾਰਗੇਟ ਨਾ ਕੀਤਾ ਜਾਵੇ। ਹਾਂ, ਜਿਹੜਾ ਉਹ ਮਾਰਾ ਹੈ, ਉਹਨਾਂ ਨੂੰ ਚੌਂਕ 'ਚ ਗੋਲੀ ਖਲੋ ਗੋਲੀ ਮਾਰੀ ਜਾਵੇ।
ਸੰਸਾਰ ਪੱਧਰ ਤੱਕ ਇਹ ਮੈਸੇਜ ਦਿੱਤਾ ਹੈ। ਔਰ ਜਲਾਲਾਬਾਦ ਦੇ ਵਿੱਚ ਸਾਡੇ ਮੁਸਲਮ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਪਰਿਵਾਰ ਉਹ ਇੱਥੇ ਰਹਿੰਦੇ ਨੇ, ਉਹ ਰੋਜੀ ਰੋਟੀ ਕਰਦੇ ਨੇ, ਆਪਣਾ ਬਿਜ਼ਨਸ ਕਰਦੇ ਨੇ। ਅਸੀਂ ਉਹਨਾਂ ਨੂੰ ਇਹ ਸੰਦੇਸ਼ ਦੇਣ ਵਾਸਤੇ, ਇਹ ਭਾਈਚਾਰਕ ਸਾਂਝ ਪੱਕੀ ਕਰਨ ਵਾਸਤੇ ਕਿ ਅਸੀਂ ਸਾਰੇ ਇਕੱਠੇ ਆ, ਚਾਹੇ ਉਹ ਸਿੱਖ ਭਰਾ ਆ, ਚਾਹੇ ਹਿੰਦੂ ਆ, ਚਾਹੇ ਮੁਸਲਮ ਹੈ, ਚਾਹੇ ਈਸਾਈ ਹੈ, ਅਸੀਂ ਕਿਸੇ ਤਰ੍ਹਾਂ ਵੀ ਕਿਸੇ ਨੂੰ ਆਂਚ ਨਹੀਂ ਆਣ ਦਿਆਂਗੇ। ਅੱਜ ਬਕਾਇਦਾ ਜਿੰਨੀਆਂ ਵੀ ਜਿਹੜੀਆਂ ਨੇ ਉਹ ਸਾਡੀਆਂ ਦੁਕਾਨਦਾਰਾਂ ਨਾਲ ਸੰਬੰਧਿਤ ਕਿਰਾਨਾ ਯੂਨੀਅਨ ਹੋਵੇ, ਜਲਾਲਾਬਾਦ ਦੇ ਜਿੰਨੇ ਵੀ ਜਿਹੜੇ ਜਥੇਬੰਦੀਆਂ ਨੇ ਉਹ ਸ਼ਾਮਲ ਹੋਈਆਂ ਨੇ, ਕਿਸਾਨ ਯੂਨੀਅਨ ਸ਼ਾਮਲ ਹੋਈਆਂ ਨੇ, ਸਿੱਖ ਭਾਈਚਾਰਾ ਸ਼ਾਮਲ ਹੋਇਆ ਹੈ, ਇਹ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਵੀ ਯੂਨੀਅਨ ਸ਼ਾਮਲ ਹੋਈਆਂ ਨੇ। ਉਹਦੇ ਵਿੱਚ ਅਸੀਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਬਨੇਗਾ ਵਲੰਟੀਅਰ ਜਿਹੜੇ ਸ਼ਾਮਲ ਹੋਏ ਹੈ, ਵਲੰਟੀਅਰ ਦੇ ਤੌਰ ਤੇ ਵੀ ਕੰਮ ਕੀਤਾ ਹੈ। ਔਰ ਅਸੀਂ ਇਹ ਆਪਣਾ ਫਰਜ਼ ਸਮਝਦੇ ਹਾਂ ਕਿ ਇਹ ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ ਅਸੀਂ ਲਗਾਤਾਰ ਕੰਮ ਕਰਦੇ ਰਵਾਂਗੇ। ਔਰ ਨਾਲ ਦੀ ਨਾਲ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਵੱਧ ਰਹੀ ਹੈ, ਸਾਡੇ ਦੇਸ਼ ਵਿੱਚ ਭੁੱਖਮਰੀ ਵੱਧ ਰਹੀ ਹੈ, ਸਾਡੇ ਦੇਸ਼ ਦੇ ਵਿੱਚ ਐਜੂਕੇਸ਼ਨ ਖੋਈ ਜਾ ਰਹੀ ਹੈ, ਸਾਡੇ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਵੱਧ ਰਹੀ ਹੈ, ਸਾਡੇ ਦੇਸ਼ ਵਿੱਚ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ, ਆਰਥਿਕ ਪਾੜਾ ਵੱਧ ਰਿਹਾ ਹੈ, ਉਹਨੂੰ ਦੂਰ ਕਰਨ ਵਾਸਤੇ ਸਰਕਾਰ ਉਪਰਾਲੇ ਕਰੇ, ਨਾ ਕਿ ਇਸ ਤਰ੍ਹਾਂ ਦੇ ਹੱਥਕੰਡੇ ਵਰਤ ਕੇ ਉਹ ਹਿੰਦੂ ਮੁਸਲਿਮ ਭਾਈਚਾਰਾ, ਸਿੱਖ ਵਰਸਸ ਹਿੰਦੂ ਭਾਈਚਾਰਾ ਜਾਂ ਈਸਾਈਆਂ ਨੂੰ ਟਾਰਗੇਟ ਕਰਕੇ, ਮਿਨੋਰਟੀ ਨੂੰ ਟਾਰਗੇਟ ਕਰਕੇ ਉਹ ਖਤਮ ਕਰਨ ਦੀ ਗੱਲ ਕਰੇ। ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜੇ ਪੰਜਾਬ ਦੇ ਦੇਸ਼ ਦੇ ਨੌਜਵਾਨ ਨੇ ਉਹ ਸੁਚੇਤ ਨੇ, ਚੇਤਨ ਨੇ। ਜਿਹੜਾ IT cell ਹੈ ਜਾਂ ਸੋਸ਼ਲ ਮੀਡੀਆ ਜਾਂ ਗੋਦੀ ਮੀਡੀਆ ਹੈ, ਉਹ ਗਲਤ ਪ੍ਰਚਾਰ ਕਰ ਰਿਹਾ, ਪਰ ਉਸ ਗਲਤ ਪ੍ਰਚਾਰ ਦੇ ਵਿੱਚ ਜਿਹੜੀ ਚੇਤਨ ਜਵਾਨੀ ਹੈ ਕਿਸੇ ਵੀ ਵਿਖਾਵੇ ਦੇ ਵਿੱਚ ਨਹੀਂ ਆਏਗੀ ਔਰ ਸ਼ਾਂਤੀ ਔਰ ਅਮਨ ਦਾ ਜਿਹੜਾ ਸੰਦੇਸ਼ ਹੈ ਉਹ ਦਿੰਦੀ ਰਹੇਗੀ।
ਕੁਝ ਦਿਨ ਪਹਿਲਾਂ ਹੀ ਉੱਥੇ ਜਿਹੜੀ
ਇਹ ਉੱਥੇ ਸੁਰੱਖਿਆ ਘਟਾਈ ਗਈ, ਉਹਦਾ ਜ਼ਿੰਮੇਵਾਰ ਕੌਣ ਹੈ?
ਇਸ ਦੀ ਜ਼ਿੰਮੇਵਾਰੀ ਭਾਰਤ ਸਰਕਾਰ ਨੂੰ ਲੈਣੀ ਪੈਣੀ ਹੈ, ਤਾਂ ਜੋ ਜੇ ਘਟਨਾ ਹੋਈ ਹੈ, ਇਹ ਸਿਰਫ ਭਾਰਤ ਸਰਕਾਰ ਦੀ ਨਲਾਇਕੀਆਂ ਕਾਰਨ ਹੋਈ ਹੈ। ਜੋ ਅੱਜ ਮਾਹੌਲ ਬਣ ਰਿਹਾ ਹੈ, ਅੱਜ ਜੇ ਸਾਡੇ ਬਾਰਡਰ ਦੇ ਉੱਤੇ ਗਤੀਵਿਧੀਆਂ ਚੱਲ ਰਹੀਆਂ ਨੇ, ਕਿਹਨੂੰ ਨੁਕਸਾਨ ਹੈ? ਸਾਰਿਆਂ ਨਾਲੋਂ ਪਹਿਲਾਂ ਸਾਡੇ ਪੰਜਾਬ ਨੂੰ ਨੁਕਸਾਨ ਹੈ। ਜੇ ਸਾਡੇ ਸਾਡੇ ਜੇ ਇਹ ਜਿਹੜੇ ਜੇ ਉੱਤੇ ਬੈਠੇ ਨੇ ਹੁਕਮਰਾਨ, ਜਿਹੜੇ ਸਰਕਾਰਾਂ ਚਲਾ ਰਹੇ ਨੇ, ਬੀਜੇਪੀ ਵਾਲੇ ਮੋਦੀ ਸਾਹਿਬ ਬੈਠੇ ਨੇ, ਅਮਿਤ ਸ਼ਾਹ ਬੈਠਾ, ਇਹ ਜ਼ਿੰਮੇਵਾਰੀ ਗ੍ਰਹਿ ਮੰਤਰੀ ਦੀ ਸੀ। ਗ੍ਰਹਿ ਮੰਤਰੀ ਨੂੰ ਚਾਹੀਦਾ ਸੀ ਕਿ ਉੱਥੇ ਜਿਹੜਾ ਇੱਕ ਜਿਹੜਾ ਪਹਿਲਗਾਮ ਇੱਕ ਪੂਰਾ ਟੂਰਿਸਟ ਇਲਾਕਾ ਹੈ, ਉੱਥੇ ਸੁਰੱਖਿਆ ਵੱਧ ਤੋਂ ਵੱਧ ਰੱਖੀ ਜਾਵੇ। ਉਹਨਾਂ ਨੂੰ ਸੁਰੱਖਿਆ ਉਡਾ ਦਿੱਤੀ, ਜਿਸ ਦੇ ਨਲਾਇਕੀ ਕਾਰਨ, ਅਮਿਤ ਸ਼ਾਹ ਦੀ ਨਲਾਇਕੀ ਕਾਰਨ ਉੱਥੇ ਸਤਾਈ ਜਣਿਆਂ ਦੀ ਮੌਤ ਹੋਈ। ਬਹੁਤ ਦੁਖਦਾਈ ਘਟਨਾ ਹੈ। ਉਸ ਤੋਂ ਬਾਅਦ ਸੁਣਨ 'ਚ ਆ ਰਿਹਾ ਹੈ, ਅਖਬਾਰਾਂ 'ਚ ਆ ਰਿਹਾ ਹੈ ਕਿ ਜਿਹੜੇ ਜਨਰਲ ਕੈਟਾਗਰੀ ਉਹਨਾਂ ਨੂੰ ਦਸ ਲੱਖ ਰੁਪਇਆ ਤੇ ਜਿਹੜੇ ਦਲਿਤ ਸੀ ਉਹਨਾਂ ਨੂੰ ਛੇ ਲੱਖ ਰੁਪਇਆ ਦਿੱਤਾ ਜਾ ਰਿਹਾ। ਇਹ ਕਿੱਥੋਂ ਦਾ ਇਹ ਕਿੱਥੋਂ ਦਾ ਵਿਸ਼ਾ ਹੈ? ਮਰੇ ਤਾਂ ਸਾਰੇ ਬਰਾਬਰ ਨੇ। ਇਹ ਵਿਤਕਰਾ ਜਿਹੜੀ ਬੀਜੇਪੀ ਸਰਕਾਰ ਹੈ ਹਮੇਸ਼ਾ ਹੀ ਕਰਦੀ ਆ ਰਹੀ ਹੈ। ਇਹ ਜਾਤ ਪਾਤ ਨੂੰ ਵੀ ਵਧਾਉਂਦੀ ਹੈ, ਇਹ ਧਰਮ ਨੂੰ ਵੀ ਵੱਟ ਵੱਢਦੀ ਪਈ ਹੈ। ਹਿੰਦੂ ਮੁਸਲਮ, ਹਿੰਦੂ ਸਿੱਖ, ਹਿੰਦੂ ਈਸਾਈ, ਹਿੰਦੂ ਹਿੰਦੂ ਐਸਸੀ, ਕੀ ਗੱਲ? ਇਹ ਸਾਰੇ ਕੋਈ ਇੱਥੇ ਇੰਡੀਆ ਵਿੱਚ ਇੱਕ ਝੰਡਾ, ਇੱਕ ਸੰਵਿਧਾਨ ਦੇ ਝੰਡੇ ਥੱਲੇ ਹੀ ਇੰਡੀਆ ਚੱਲਦਾ ਹੈ, ਭਾਰਤ ਚੱਲਦਾ ਹੈ। ਇਹ ਨਲਾਇਕੀਆਂ ਨੇ ਭਾਰਤ ਸਰਕਾਰ ਦੀਆਂ, ਅਮਿਤ ਸ਼ਾਹ ਦੀਆਂ, ਜਿਸ ਦੇ ਕਾਰਨ ਇਹ ਘਟਨਾ ਵਾਪਰੀ ਹੈ, ਜਿਹਦੇ ਸਤਾਈ ਲੋਕ, ਸਾਡੇ ਭਾਰਤੀ ਲੋਕ ਉੱਥੇ ਆਪਦੀ ਸ਼ਹਾਦਤ ਦਿੱਤੀ ਹੈ। ਅਸੀਂ ਇੱਕ ਹੋਰ ਨਿੰਦਾ ਕਰਦੇ ਹਾਂ ਕਿ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ, ਅਮਿਤ ਸ਼ਾਹ ਨੂੰ ਆਪਦਾ ਅਸਤੀਫਾ ਦੇਣਾ ਚਾਹੀਦਾ, ਤਾਂ ਜੋ ਇਹ ਘਟਨਾਵਾਂ ਨਾ ਵਰਤਣ ਜਾਣੀਆਂ। ਸਾਡੇ ਭਾਈਚਾਰੇ ਨੂੰ, ਮੁਸਲਿਮ ਭਾਈਚਾਰੇ ਨੂੰ, ਜੋ ਸਾਡੇ ਨਾਲ ਛੋਟੇ ਹੁੰਦੇ ਤੋਂ ਉੱਨੀ ਸੌ ਸੰਤਾਲੀ ਤੋਂ ਸਾਡੇ ਨਾਲ ਰਹਿ ਰਿਹਾ, ਉਹਨਾਂ ਦੇ ਉੱਤੇ ਬਲੇਮ ਲਾਏ ਜਾ ਰਹੇ ਨੇ ਕਿ ਮੁਸਲਮਾਨਾਂ ਨੇ ਇਹ ਕਰਤਾ, ਮੁਸਲਮਾਨਾਂ ਨੇ ਉਹ ਕਰ ਦਿੱਤਾ। ਮੁਸਲਮਾਨਾਂ ਜਿਨ੍ਹਾਂ ਨੇ ਜਾਨਾਂ ਬਚਾਈਆਂ, ਉਹਦਾ ਕੋਈ ਜ਼ਿਕਰ ਨਹੀਂ। ਅਸੀਂ ਅੱਜ ਅਸੀਂ ਜਲਾਲਾਬਾਦ ਦੀ ਧਰਤੀ ਤੋਂ ਅਸੀਂ ਇਹ ਸਾਰੇ ਅਸੀਂ ਜਿੰਨੇ ਵੀ ਸਾਡੀ ਸੰਗਠਨ ਅੱਜ ਇੱਥੇ ਇਕੱਠਾ ਹੋਇਆ, ਅਸੀਂ ਇਹੋ ਸਾਰੇ ਪੰਜਾਬ ਦੇ ਵਿੱਚ ਇਹੋ ਆਵਾਜ਼ ਦਿੰਦੇ ਪਏ ਹਾਂ, ਕੱਲ ਨੂੰ ਕੋਈ ਵੀ ਮੁਸਲਮਾਨਾਂ ਦੇ ਉੱਤੇ ਕੋਈ ਅਤਿਆਚਾਰ ਹੁੰਦਾ, ਅਸੀਂ ਉੱਥੇ ਪਹੁੰਚਾਂਗੇ, ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪੈ ਜਾਵੇ। ਸਾਡੇ ਭਾਈ ਨੇ, ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਨਾਗਰਿਕ ਨੇ। ਸਾਡਾ ਹਿੰਦੂ ਭਾਈ, ਹਿੰਦੂ ਮੁਸਲਿਮ ਸਿੱਖ ਈਸਾਈ ਹਮ ਸਭ ਹੈ ਭਾਈ ਭਾਈ ਦਾ ਨਾਰਾ ਸਾਡਾ ਹਮੇਸ਼ਾ ਚੱਲਦਾ ਹੈ ਤੇ ਚੱਲਦਾ ਰਹੇਗਾ। ਜੈ ਭੀਮ, ਜੈ ਭਾਰਤ।
ਮਾਰੇ ਗਏ ਸਾਡੇ ਦੇਸ਼ ਵਾਸੀ ਇਸ ਰੋਸ ਮਾਰਚ ਨੂੰ ਕਾਮਯਾਬ ਕਰਨ 'ਚ ਰਿੰਕੂ ਖਾਲਸਾ ਜੀ, ਬੱਬੂ ਡੋਡਾ ਜੀ, ਸਤਨਾਮ ਸਿੰਘ ਥਿੰਦ ਜੀ, ਰੋਹਿਤ ਗਡਾਲੀਆ ਜੀ, ਤਨਵੀਰ ਮਲਕ ਜੀ ਅਤੇ ਇਹਨਾਂ ਨੇ ਮਿਹਨਤ ਕਰਕੇ ਇਸ ਰੋਸ ਮਾਰਚ ਨੂੰ ਕਾਮਯਾਬ ਕੀਤਾ ਤੇ ਅਤੇ ਸਰਕਾਰਾਂ ਨੂੰ ਨਸੀਹਤ ਵੀ ਦਿੱਤੀ ਹੈ ਵੀ ਸਾਢੇ ਸੱਤ ਲੱਖ ਫੌਜੀਆਂ ਦੇ ਹੁੰਦੇ ਵੀ ਸਤਾਈ ਬੰਦਿਆਂ ਦਾ ਮਰਨਾ ਮਾਰਨਾ ਮਰਨਾ ਤੇ ਉਹ ਮਰਨ ਦੇ ਵਿੱਚ ਤੁਸੀਂ ਕੋਈ ਕਾਰਵਾਈ ਨਾ ਕਰਨਾ ਅਤੇ ਨਾ ਹੀ ਕੋਈ ਅਸਤੀਫਾ ਦੇਣਾ ਅਤੇ ਨਾ ਹੀ ਕੋਈ ਤੁਸੀਂ ਇਸ ਚੀਜ਼ ਵਿੱਚ ਰੋਸ ਪ੍ਰਗਟ ਕਰਨਾ, ਇਹ ਬਹੁਤ ਮੰਦਭਾਗਾ ਹੈ। ਤੇ ਬਾਕੀ ਮੈਂ ਸਾਰੇ ਜਲਾਲਾਬਾਦ ਸ਼ਹਿਰ ਵਾਸੀਆਂ ਦਾ ਅਤੇ ਸਾਰੇ ਜਥੇਬੰਦੀਆਂ ਨੂੰ ਜੋ ਧੰਨਵਾਦੀ ਹਾਂ ਜਿਨ੍ਹਾਂ ਨੇ ਜਲਾਲਾਬਾਦ ਵਿੱਚ ਇੱਕ ਧਾਰਮਿਕ ਏਕਤਾ ਦਾ ਸਬੂਤ ਦਿੱਤਾ ਤੇ ਇੰਨਾ ਵੱਡਾ ਕਾਫਲਾ ਲੈ ਕੇ ਜਲਾਲਾਬਾਦ ਦੇ ਵਿੱਚ ਬਾਜ਼ਾਰ ਦੇ ਵਿੱਚ ਰੋਸ ਮਾਰਚ ਕੀਤਾ ਤੇ ਇਹ ਏਕਤਾ ਜਿਹੜੀ ਅੱਜ ਜਲਾਲਾਬਾਦ ਵਾਸੀਆਂ ਬੜੀ ਖੁਸ਼ੀ ਦੀ ਗੱਲ ਹੈ ਅਤੇ ਮੈਂ ਜੋ ਪਹਿਲਗਾਮ ਵਿੱਚ ਮਾਰੇ ਗਏ ਹਨ, ਉਹਨਾਂ ਨੂੰ ਆਤਮਾ ਦੀ ਸ਼ਾਂਤੀ ਲਈ ਅਰਦਾਸ ਅਰਦਾਸ ਕਰਦਾ।
ਵਿੱਚ ਜਿਹੜੇ ਸਾਡੇ ਵੀਰ ਮਾਰੇ ਗਏ, ਉਹਨਾਂ ਦੇ ਮਰਨ ਦੇ ਜਿਹੜੇ ਪਰਿਵਾਰ ਨਾਲ ਹਮਦਰਦੀ ਔਰ ਸਿੱਖ ਜਥੇਬੰਦੀਆਂ ਔਰ ਜਲਾਲਾਬਾਦ ਦੇ ਸਾਰੇ ਭਰਾਵਾਂ ਵੱਲੋਂ ਅੱਜ ਇੱਕ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨਾਮ ਸਿਮਰਨ ਦੇ ਵਿੱਚ। ਮੈਂ ਸਾਰੇ ਹੀ ਕਿਸਾਨ ਯੂਨੀਅਨ, ਰਾਜਨੀਤਿਕ ਔਰ ਜਥੇਬੰਦੀਆਂ ਅਲੱਗ-ਅਲੱਗ ਜਲਾਲਾਬਾਦ ਤੇ ਹਿੰਦੂ, ਸਿੱਖ, ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰੇ ਦਾ ਜਿੰਨੇ ਵੀ ਵੀਰ ਸਾਰੇ ਪਹੁੰਚੇ ਨੇ, ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ।
ਚ ਇੱਕ ਅੱਤਵਾਦੀ, ਇੱਕ ਦਹਿਸ਼ਤਗਰਦੀ ਦਾ ਨਾਚ ਜਿਹੜਾ ਕੀਤਾ ਗਿਆ ਹੈ, ਉਹਦੇ ਸਬੰਧ ਵਿੱਚ ਜਲਾਲਾਬਾਦ ਦੇ ਸਮੂਹ ਭਾਈਚਾਰੇ ਇਕੱਤਰ ਹੋ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਉੱਥੇ ਜਿਹੜਾ ਘਾਣ ਹੋਇਆ ਉਹ ਇਨਸਾਨੀਅਤ ਦਾ ਕਤਲ ਹੋਇਆ। ਉੱਥੇ ਜਿਹੜਾ ਕਤਲ ਹੋਇਆ ਉਹ ਕੋਈ ਇੱਕ ਧਰਮ ਦਾ ਨਹੀਂ ਕਿਹਾ ਜਾ ਸਕਦਾ। ਭਾਰਤ ਸਾਡਾ ਦੇਸ਼ ਹੈ, ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਬਹੁਤ ਸਾਰੀਆਂ ਜਾਤਾਂ ਪਾਤਾਂ ਦੇ ਲੋਕ ਰਹਿੰਦੇ ਆ। ਸਾਡਾ ਇੱਕ ਸੰਵਿਧਾਨ ਹੈ, ਇੱਕ ਸੰਵਿਧਾਨ ਦੇ ਅੰਡਰ ਅਸੀਂ ਜਿਹੜਾ ਰਹਿ ਰਹੇ ਹਾਂ, ਸਾਡਾ ਦੇਸ਼ ਚੱਲ ਰਿਹਾ ਹੈ। ਪਰ ਦੇਖੋ, ਤੁਸੀਂ ਅਖਬਾਰਾਂ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ ਕਿ ਸੱਤ ਲੱਖ ਫੌਜ ਦੇ ਹੁੰਦਿਆਂ ਬਸਾਰਨ ਘਾਟੀ ਜਿਹੜੀ ਹੈ ਉਹ ਸੁਰੱਖਿਆ ਤੋਂ ਰਹਿਤ ਘਾਟੀ ਸੀ ਔਰ ਉੱਥੇ ਜਿਹੜੇ ਸਤਾਈ ਦਹਿਸ਼ਤਗਰਦਾਂ ਨੇ ਸਾਡੇ ਸਤਾਈ ਜਿਹੜੇ ਭਰਾ ਉਹਨਾਂ ਦਾ ਕਤਲ ਕਰਤਾ, ਉਹ ਵਿਚਾਰੇ ਸ਼ਹੀਦੀਆਂ ਪਾ ਗਏ। ਦੇਖੋ ਕਿੰਨੀ ਉਹ ਘੁੰਮਣ ਫਿਰਨ ਗਏ, ਖੁਸ਼ੀ ਦੇ ਨਾਲ ਗਏ, ਪਰ ਉੱਥੇ ਜੋ ਭਾਣਾ ਵਾਪਰਿਆ ਉਹ ਦਹਿਸ਼ਤਗਰਦੀ ਦਾ, ਆਤੰਕਵਾਦ ਦਾ ਜਿਹੜਾ ਨੰਗਾ ਨਾਚ ਹੋਇਆ। ਅਸੀਂ ਜਲਾਲਾਬਾਦ ਦੇ ਸਾਰੇ ਧਰਮਾਂ ਦੇ ਲੋਕ, ਐਨ ਜੀ ਓ, ਸਮਾਜਿਕ ਕਾਰਿਆਕਰਤਾ, ਰਾਜਨੀਤਿਕ ਆਗੂ ਸਾਹਿਬਾਨ ਸਾਰਿਆਂ ਨੇ ਨਿੰਦਾ ਕੀਤੀ। ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਔਰ ਆਪਸ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ, ਬੇਨਤੀ ਕਰਦੇ ਹਾਂ ਕਿ ਆਪਾਂ ਆਪਸੀ ਆਪਣੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਣਾ ਕੇ ਰੱਖਣੀ ਹੈ। ਤੁਸੀਂ ਦੇਖਿਆ ਇੱਥੇ ਮੁਸਲਮਾਨ ਭਰਾ ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਂਤੀ ਦਾ ਸਬੂਤ ਲੈ ਕੇ ਆਏ, ਸ਼ਾਂਤੀ ਦਾ ਸੰਦੇਸ਼ ਲੈ ਕੇ ਆਏ। ਇਸੇ ਤਰ੍ਹਾਂ ਜਿਵੇਂ ਜਲਾਲਾਬਾਦ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਤਰ ਹੋ ਕੇ ਭਾਈਚਾਰਕ ਸਾਂਝ ਦੇ ਵਿੱਚ ਰਹਿੰਦੇ ਆ। ਕੋਈ ਕਿਸੇ ਦਾ ਕੋਈ ਕਿੰਤੂ ਪਰੰਤੂ ਨਹੀਂ, ਕੋਈ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਪਰ ਇਹ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਜਿਹੜੀਆਂ ਨੇ, ਨਫ਼ਰਤ ਦੀ ਰਾਜਨੀਤੀ ਫੈਲਾ ਕੇ ਸਾਡੇ ਵਿੱਚ ਪਾੜਾ ਪਾਉਣਾ ਚਾਹੁੰਦੀਆਂ ਨੇ, ਪਰ ਉਹ ਜਿਹੜੀਆਂ ਨਫ਼ਰਤ ਦੀ ਰਾਜਨੀਤੀ ਫੈਲਾਉਣ ਵਾਲੀਆਂ ਤਾਕਤਾਂ ਕਾਮਯਾਬ ਨਹੀਂ ਹੋਣਗੀਆਂ। ਅਸੀਂ ਏਕਾ ਦਾ ਸਬੂਤ ਦੇ ਕੇ ਅੱਜ ਵੇਖਿਆ ਹੀ ਹੈ ਸ਼ਾਂਤਮਈ ਰੋਸ ਮਾਰਚ, ਉਹ ਜਿਹੜੇ ਸਾਡੇ ਸ਼ਹੀਦ ਹੋਏ ਵੀਰ, ਉਹਨਾਂ ਨੂੰ ਅਸੀਂ ਜਲਾਲਾਬਾਦ ਵਾਸੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ, ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ।